ਸਿਰ ਕਰਵਤ ਧਰਾਏ ਕੇ, ਆਪਣੇ ਸਿਰ ਤੇ ਆਰਾ ਤਰਵਾ ਕੇ, ਕਾਠ ਟੁਕੜੇ ਹੋ ਕੇ, ਜਹਾਜ਼ ਬਣ ਕੇ, ਸਿਰ ਕਰਵਤ ਧਰਾਏ ਕੇ ਸਿਰ ਚੜ੍ਹਿਆ ਭੱਜੇ। ਤੇ ਫਿਰ ਆਪਣੇ ਪਿਓ ਪਾਣੀ ਦੇ ਸਿਰ ਤੇ ਚੜ੍ਹ ਕੇ ਦੌੜਦਾ। ਗੋਇਆ ਪੁੱਤ ਪਾਣੀ ਦੇ ਸਿਰ ਤੇ, ਪਿਓ ਦੇ ਸਿਰ ਤੇ ਚੜ੍ਹ ਕੇ ਦੌੜਦਾ, ਗੁਸਤਾਖੀ ਕਰਦਾ, ਪਿਓ ਦੀ ਪੱਗ ਲਾਹੁੰਦਾ।
Sikhi Guldasta.
ਅੱਗੋਂ ਹੁੰਦਾ ਤਿੱਖਾ, ਪਾਣੀ ਨੂੰ ਚੀਰਦਾ, ਪਿੱਛੇ ਪੱਖੇ ਲੱਗੇ ਹੁੰਦੇ ਨੇ, ਪਾਣੀ ਨੂੰ ਰਿੜਕਦੇ ਨੇ। ਬਾਪ ਦੀ ਬੇਇੱਜ਼ਤੀ ਕਰਦਾ ਪੁੱਤਰ। ਤੇ ਭਾਈ ਗੁਰਦਾਸ ਕਹਿੰਦੇ ਨੇ ਬਾਪ ਨੇ ਸਭ ਕੁਝ ਵੇਖਿਆ, ਜਰਿਆ, ਭਈ ਪੁੱਤ ਮੇਰੇ ਸਿਰ ਤੇ ਚੜ੍ਹ ਕੇ ਦੌੜਿਆ, ਮੇਰੀ ਪੱਗ ਲਾਹ ਸੁੱਟੀ ਏ, ਮੈਨੂੰ ਚੀਰ ਦਿੱਤਾ ਏ, ਮੈਨੂੰ ਪੱਖਿਆਂ ਨਾਲ ਰਿੜਕ ਦਿੱਤਾ ਏ, ਬੁਰਾ ਨਹੀਂ ਮਨਾਇਆ। ਕਹਿਣ ਲੱਗਾ, ਪੁੱਤ ਤੂੰ ਪੁੱਤ, ਮੈਂ ਤੇਰਾ ਬਾਪ। ਪੁੱਤ ਭਾਵੇਂ ਕਪੁੱਤ ਹੋ ਜਾਣ, ਕਦੇ ਮਾਪੇ ਕੁਮਾਪੇ ਨਹੀਂ ਹੋਏ। ਤੂੰ ਮੈਨੂੰ ਰਿੜਕ ਦੇ, ਚੀਰ ਦੇ, ਜੋ ਤੇਰੀ ਮਰਜ਼ੀ ਹੈ ਕਰ, ਪੱਗ ਲਾਹ ਦੇ, ਸਿਰ ਤੇ ਚੜ੍ਹ ਕੇ ਦੌੜ ਬੱਚੂ, ਮੈਂ ਤੈਨੂੰ ਡੋਬਣਾ ਨਹੀਂ। ਸਿਰ ਕਰਵਤ ਧਰਾਏ ਕੇ ਸਿਰ ਚੜ੍ਹਿਆ ਭੱਜੇ, ਲੋਹੇ ਜੜੀਏ ਬੋਹਿਥਾ ਭਾਰ ਭਰੇ ਨਾ ਤੱਜੇ। ਬੋਹਿਥਾ ਮੈਨੇ ਜਿਹੜਾ ਜਹਾਜ਼ ਹੈ ਉਹ ਮੋਟੀਆਂ ਪਲੇਟਾਂ ਨਾਲ, ਲੋਹੇ ਦੀਆਂ ਪਲੇਟਾਂ ਨਾਲ ਜੜਿਆ ਹੋਇਆ ਤੇ ਭਾਰ ਨਾਲ ਭਰਿਆ ਹੋਇਆ। ਕੋਲਾ ਜਹਾਜ਼ ਵਿੱਚ, ਪੱਥਰ ਜਹਾਜ਼ ਵਿੱਚ, ਲੋਹਾ ਜਹਾਜ਼ ਵਿੱਚ, ਹਾਥੀ ਜਹਾਜ਼ ਵਿੱਚ, ਊਠ ਜਹਾਜ਼ ਵਿੱਚ, ਇਨਸਾਨ ਜਹਾਜ਼ ਵਿੱਚ, ਹੈਵਾਨ ਜਹਾਜ਼ ਵਿੱਚ ਭਰਿਆ ਹੋਇਆ। ਲੋਹੇ ਜੜੀਏ ਬੋਹਿਥਾ ਭਾਰ ਭਰੇ ਨਾ ਤੱਜੇ। ਜਹਾਜ਼ ਭਾਰ ਨੂੰ ਨਹੀਂ ਤਿਆਗਦਾ ਤੇ ਪਾਣੀ ਜਹਾਜ਼ ਨੂੰ ਨਹੀਂ ਡੋਬਦਾ। ਕਹਿਣ ਲੱਗਾ, ਪੁੱਤ ਵੈਸੇ ਤੇ ਮੈਂ ਲੋਹੇ ਨੂੰ ਡੋਬ ਦਿੰਦਾ ਹੁੰਨਾ, ਪਰ ਅੱਜ ਇਹਨੇ ਤੇਰਾ ਲੜ ਫੜ ਲਿਆ, ਅੱਜ ਮੈਂ ਨਹੀਂ ਡੋਬਣਾ। ਬੱਚੂ ਵੈਸੇ ਤੇ ਪੱਥਰ ਮੈਂ ਡੋਬ ਦਿੰਦਾ ਹੁੰਨਾ, ਪਰ ਅੱਜ ਇਹਨਾਂ ਪੱਥਰਾਂ ਨੇ ਤੇਰਾ ਆਸਰਾ ਲਿਆ, ਮੈਂ ਨਹੀਂ ਡੋਬਣਾ, ਤੈਨੂੰ ਲਾਜ ਲੱਗੇਗੀ। ਮੇਰਾ ਪੁੱਤ ਜੋ ਹੋਇਓ ਕਾਕਾ, ਜਿਨ ਜਿਨ ਤੇਰਾ ਆਸਰਾ ਲਿਆ ਸਭ ਨੂੰ ਪਾਰ ਕਰ ਦੇਣਾ। ਲੋਹੇ ਜੜੀਏ ਬੋਹਿਥਾ ਭਾਰ ਭਰੇ ਨਾ ਤੱਜੇ, ਤੇ ਪੇਟ ਅੰਦਰ ਅੱਗ ਰੱਖ ਕੇ ਤਿਸ ਪਰਦਾ ਕੱਜੇ। ਮੇਰੇ ਖੱਬੇ ਪਾਸੇ ਸਾਡੇ ਬਜ਼ੁਰਗ ਗ੍ਰੰਥੀ ਜੀ ਮਹਾਰਾਜ ਨੇ, ਸੱਜੇ ਪਾਸੇ ਮੈਨੂੰ ਪ੍ਰਸੰਨਤਾ ਹੋਈ ਜਦੋਂ ਇਹ ਪਤਾ ਲੱਗਾ ਕਿ ਸ਼੍ਰੀਮਾਨ ਪ੍ਰੋਫੈਸਰ ਸਾਹਿਬ ਸਿੰਘ ਸਾਹਿਬ, ਪੰਥਾ, ਗੁਰੂ ਗੋਬਿੰਦ ਸਿੰਘ ਸਾਹਿਬ ਦਾ ਦੂਲਿਆ ਪੰਥਾ, ਇੱਕ ਕਮਜ਼ੋਰੀ ਹੈ, ਕੱਢ ਦੇ ਆਪਣੇ 'ਚ। ਅੱਜ ਕੱਲ੍ਹ ਪਾਰਟੀਆਂ ਬੜੀਆਂ ਨੇ, ਕਈ ਸਾਡੇ ਅਕਾਲੀ ਦਲ ਨੇ। ਇੱਕ ਪਾਰਟੀ ਦਾ ਬੰਦਾ ਜਦੋਂ ਕਿਸੇ ਸ਼ਹਿਰ ਵਿੱਚ ਆਉਂਦਾ, ਉਹਨੇ ਦੂਜੀ ਪਾਰਟੀ ਨੂੰ ਗਾਲਾਂ ਹੀ ਕੱਢਣੀਆਂ ਨੇ ਨਾ। ਉਦੋਂ ਤੇ ਬਾਜ਼ਾਰ ਬੰਦ ਕਰ ਦਿੰਦੇ ਹੋ ਤੁਸੀਂ, ਗੇਟ ਬਣਾ ਦਿੰਦੇ ਹੋ ਤੁਸੀਂ, ਝੰਡੀਆਂ ਲਾ ਦਿੰਦੇ ਹੋ ਤੁਸੀਂ, ਥੈਲੀਆਂ ਪੇਸ਼ ਕਰਦੇ ਹੋ ਤੁਸੀਂ, ਕੱਢਣੀਆਂ ਨੇ ਉਹਨੇ ਗਾਲਾਂ। ਪਰ ਜਦੋਂ ਪ੍ਰੋਫੈਸਰ ਸਾਹਿਬ ਸਿੰਘ ਵਰਗਾ ਕੋਈ ਗੁਰੂ ਕਾ ਪਿਆਰਾ ਕੱਲਾ ਆਪਣੀ ਜ਼ਿੰਦਗੀ 'ਚ ਕੋਸ਼ਿਸ਼ ਕਰਕੇ ਗੁਰੂ ਗ੍ਰੰਥ ਸਾਹਿਬ ਜੀ ਦਾ ਟੀਕਾ ਬਿਆਕਰਨ ਦੇ ਹਿਸਾਬ ਨਾਲ ਲਿਖਣ ਵਾਲਾ ਤੁਹਾਡੇ ਸ਼ਹਿਰ ਚੋਂ ਲੰਘ ਜਾਏ, ਉਹਨੂੰ ਆਨੇ ਦੀ ਸੜੀ ਹੋਈ ਚਾਹ ਪਿਆਲਣ ਨੂੰ ਕੋਈ ਤਿਆਰ ਨਹੀਂ। ਧਾਰਮਿਕ ਬੰਦੇ ਅਸਾਂ ਪਰੌਂਠੇ ਵਾਂਗੂ ਇਕੱਠੇ ਕਰਕੇ ਨੁਕਰੇ ਲਾ ਦਿੱਤੇ ਨੇ। ਗਾਲਾਂ ਕੱਢਣ ਵਾਲਿਆਂ ਦਾ ਬੋਲ ਬਾਲਾ ਹੋ ਗਿਆ। ਪੰਥ ਉੱਨਤੀ ਕਿਵੇਂ ਕਰ ਜਾਏ? ਪੰਥ ਸਿਖਰ ਤੇ ਕਿਵੇਂ ਚੜ੍ਹ ਜਾਏਗਾ? ਜ਼ਰਾ ਕੁ ਧਿਆਨ ਕਰੀਂ, ਇਸ ਗੱਲ ਵੱਲ ਸੋਚੀਂ। ਮੈਂ ਇੱਕ ਦਿਨ ਤੁਹਾਨੂੰ ਅੱਗੇ ਵੀ ਖਰਾ ਪਰਸੋਂ ਕੋਈ ਗੱਲ ਕਿਹਾ ਸੀ, ਆਉਣ ਵਾਲੇ 35-40 ਸਮਿਆਂ ਵਿੱਚ ਅਲੋਪ ਹੋ ਜਾਣਗੇ ਰਾਗੀ, ਅਲੋਪ ਹੋ ਜਾਣਗੇ ਕਥਾ ਕਰਨ ਵਾਲੇ, ਅਲੋਪ ਹੋ ਜਾਣਗੇ ਗੁਰੂ ਗ੍ਰੰਥ ਸਾਹਿਬ ਦਾ ਸ਼ੁੱਧ ਪਾਠ ਕਰਨ ਵਾਲੇ, ਨਹੀਂ ਲੱਭਣਗੇ, ਕਿਉਂਕਿ ਇਸ ਪਾਸੇ ਸਾਡੀ ਤਵੱਜੋ ਹੀ ਨਹੀਂ ਰਹੀ, ਇਸ ਪਾਸੇ ਸਾਡਾ ਧਿਆਨ ਨਹੀਂ ਰਿਹਾ। ਖੈਰ, ਫਿਰ ਪ੍ਰਕਰਨ ਲੰਮਾ ਹੋ ਜਾਂਦਾ, ਮਿੰਟ ਮੇਰੇ ਕੋਲ ਬਹੁਤ ਥੋੜ੍ਹੇ ਜਿਹੇ ਰਹਿ ਗਏ ਨੇ, ਇਹਦੇ 'ਚ ਮੈਂ ਸਮਾਪਤੀ ਕਰਨਾ ਚਾਹੁੰਦਾ। ਬੋਹੇ ਲੋਹੇ ਜੜੀਏ ਬੋਹੇ ਥਾ ਭਾਰ ਭਰੇ ਨਾ ਤੱਜੇ, ਪੇਟ ਅੰਦਰ ਅੱਗ ਰੱਖ ਕੇ। ਲੱਕੜੀ ਵਿੱਚ ਵੀ ਅੱਗ ਹੈ ਤੇ ਸਮੁੰਦਰ ਵਿੱਚ ਵੀ ਅੱਗ ਹੈ। ਕਰੋੜਾਂ ਟਨ ਪਾਣੀ ਰੋਜ਼ ਸਮੁੰਦਰ 'ਚ ਸੜ ਜਾਂਦਾ, ਤੇ ਜਿੱਥੇ ਦੋ ਅਗਨੀਆਂ ਮਿਲ ਜਾਣ ਉੱਥੇ ਭਾਂਬੜ ਮਚਣਾ ਚਾਹੀਦਾ ਕਿ ਨਹੀਂ? ਉੱਥੇ ਲਾਟਾਂ ਨਿਕਲਣੀਆਂ ਚਾਹੀਦੀਆਂ ਕਿ ਨਹੀਂ? ਇਹ ਭਾਈ ਗੁਰਦਾਸ ਦੀ ਚੁੱਭੀ ਹੈ ਭਈ ਪਾਣੀ ਆਪਣੇ ਵਿੱਚ ਅੱਗ ਰੱਖਦਾ ਹੋਇਆ ਆਪ ਤੇ ਭਾਵੇਂ ਕਈ ਟਨ ਰੋਜ਼ ਸੜ ਜਾਏ, ਪਰ ਆਪਣੇ ਪੁੱਤ ਕਾਠ ਨੂੰ ਤੱਤੀ ਵਾ ਨਹੀਂ ਲੱਗਣ ਦਿੰਦਾ, ਉਹਨੂੰ ਨਹੀਂ ਸਾੜਦਾ। ਪੇਟ ਅੰਦਰ ਅੱਗ ਰੱਖ ਕੇ ਤਿਸ ਪੜਦਾ ਕੱਜੈ। ਇੱਕ ਸਿੱਖ ਉੱਠ ਕੇ ਖਲੋ ਗਿਆ, ਕਹਿਣ ਲੱਗਾ, ਭਾਈ ਜੀ ਕੀ ਆਂਦੇ ਹੋ ਭਈ ਕਾਠ ਪੁੱਤਰ ਹੈ? ਭਾਈ ਜੀ ਕਿਹਾ ਹਾਂ। ਕੀ ਆਂਦੇ ਹੋ ਪਾਣੀ ਪਿਓ ਹੈ? ਭਾਈ ਸਾਹਿਬ ਕਹਿਣ ਲੱਗੇ ਹਾਂ। ਤੇ ਭਾਈ ਜੀ ਨੂੰ ਪੁੱਛਿਆ ਸਿੱਖ ਨੇ ਵੀ ਇਹ ਜਿਹੜਾ ਚੰਨਣ ਆ, ਚੰਨਣ ਇਹ ਕੌਣ ਆ? ਕਹਿਣ ਲੱਗਾ ਕਾਠ। ਇਹਦਾ ਪਿਓ ਕੌਣ ਆ? ਕਹਿਣ ਲੱਗਾ ਪਾਣੀ। ਤੇ ਸਿੱਖ ਖਿੜਖੜਾ ਕੇ ਹੱਸ ਪਿਆ ਵੀ ਚੰਗਾ ਪਿਓ ਬਣਾਇਆ ਈ। ਚੰਨਣ ਦਾ ਟੁਕੜਾ ਪਾਣੀ 'ਚ ਰੱਖਣ ਦੀ ਦੇਰ ਹੈ, ਝੱਟ ਡੁੱਬ ਜਾਂਦਾ, ਝੱਟ ਗਰਕ ਹੋ ਜਾਂਦਾ। ਜੇ ਚੰਨਣ ਦਾ ਟੁਕੜਾ ਡੁੱਬੇ ਨਾ ਤੇ ਬਾਜ਼ਾਰ 'ਚ ਆਂਹਦੇ ਨੇ ਝੂਠਾ 420 ਮੇਕਅਪ ਕੀਤਾ ਹੋਇਆ ਬਨਾਵਟੀ ਚੰਨਣ। ਚੰਨਣ ਦੀ ਪਛਾਣ ਹੀ ਇਹ ਹੈ ਤੇ ਜੇ ਡੁੱਬ ਜਾਏ ਤੇ ਸੱਚਾ, ਜੇ ਨਾ ਡੁੱਬੇ ਤੇ ਝੂਠਾ। ਆਹ ਚੰਗਾ ਪਿਓ ਬਣਾਇਆ ਤੇ ਕਿੱਕਰਾਂ ਵਾਲੀਆਂ, ਕੰਡਿਆਂ ਵਾਲੀਆਂ ਕਿੱਕਰਾਂ ਪਾਰ, ਕੰਡਿਆਂ ਵਾਲੀਆਂ ਫੁਲਾਈਆਂ ਪਾਰ, ਕੰਡਿਆਂ ਵਾਲੀਆਂ ਬੇਰੀਆਂ ਪਾਰ, ਧਤੂਰਾ ਪਾਰ, ਅੱਕ ਪਾਰ, ਤੇ ਯਾਰੋ ਖੁਸ਼ਬੂਦਾਰ ਚੰਨਣ, ਇਹਨੂੰ ਵਿਚਕਾਰ ਡੋਬ ਦੇਣਾ, ਇਹ ਕਿੱਦਾਂ ਦਾ ਪਿਓ ਬਣਾਇਆ? ਤੇ ਭਾਈ ਸਾਹਿਬ ਕਹਿੰਦਾ ਮੇਰੇ ਕੋਲੋਂ ਪੁੱਛ, ਮੈਂ ਤੈਨੂੰ ਜਵਾਬ ਦਿਆਂ ਪਈ ਚੰਨਣ ਨੂੰ ਕਿਉਂ ਡੋਬਦਾ ਪਾਣੀ। ਉਹਨੇ ਕਿਹਾ ਪੁੱਛਣ ਤੇ ਡਿਆ, ਮੈਨੂੰ ਦੱਸ ਭਾਈ ਚੰਨਣ ਨੂੰ ਕਿਉਂ ਡੋਬਦਾ? ਤੇ ਭਾਈ ਸਾਹਿਬ ਕਹਿੰਦੇ ਨੇ ਅਗਰ ਇਹ ਡੋਬੇ ਜਾਣ ਕੇ, ਪਾਣੀ ਚੰਨਣ ਨੂੰ ਜਾਣ ਕੇ ਡੋਬਦਾ, ਨੀਅਤਨ ਡੋਬਦਾ, ਇਰਾਦਤਨ ਡੋਬਦਾ, ਪਈ ਹੋਰ ਲੱਕੜੀਆਂ ਤੇ ਭਾਵੇਂ ਤਰ ਜਾਣ, ਮੈਂ ਚੰਨਣ ਨਹੀਂ ਤਰਨ ਦੇਣਾ। ਉਹਨੇ ਆਖਿਆ ਉਹ ਲਾਇਕ ਪੁੱਤ ਨਾਲ ਐਡੀ ਦੁਸ਼ਮਣੀ, ਬੇਵਕੂਫ ਸ਼ਰਾਬੀ ਪੁੱਤ ਨੂੰ ਸਾਰੀ ਜਾਇਦਾਦ ਦਾ ਮਾਲਕ ਬਣਾ ਦੇਣਾ, ਨੇਕ ਬੱਚੇ ਨੂੰ ਫਾਰਖਤੀ ਲਿਖ ਕੇ ਦੇ ਦੇਣੀ ਪਈ ਇਹਦਾ, ਮੇਰੀ ਜਾਇਦਾਦ ਦਾ ਹੱਕਦਾਰ ਹੀ ਕੋਈ ਨਹੀਂ, ਚੰਗਾ ਪਿਓ ਬਣਾਇਆ ਹੀ ਚੰਨਣ ਗਰਕ ਹਰਿੰਡ ਪਾਰ। ਇਹਦੇ ਚ ਫਿਲਾਸਫੀ ਕੀ ਹੈ, ਇਹਦੇ ਚ ਵਾਧਾ ਵਿਸ਼ੇਸ਼ਤਾ ਕੀ ਹੈ? ਤੇ ਭਾਈ ਜੀ ਕਹਿੰਦੇ ਨੇ ਅਗਰ ਇਹ ਡੋਬੇ ਜਾਣ ਕੇ ਨਿਰਮੋਲਕ ਧੱਜੈ। ਭਾਈ ਸਾਹਿਬ ਕਹਿੰਦੇ ਨੇ ਚੰਨਣ ਦੇ ਆਏ ਵਪਾਰੀ, ਟੁਕੜਾ ਵੇਖਿਆ ਪਸੰਦ ਆ ਗਿਆ, ਦੁਕਾਨਦਾਰ ਨੂੰ ਕਹਿਣ ਲੱਗੇ ਪਾਣੀ 'ਚ ਪਾ ਕੇ ਵੇਖ ਲਈਏ ਭਈ ਡੁੱਬਦਾ ਕਿ ਨਹੀਂ। ਦੁਕਾਨਦਾਰ ਆਖਦੇ 30 ਵਾਰਾਂ ਵੇਖੋ, ਮੇਰਾ ਚੰਨਣ ਸੱਚਾ। ਟੱਬ ਲੈਣ ਦਾ ਪਾਣੀ ਦਾ ਭਰਿਆ ਹੋਇਆ, ਜਿਸ ਵੇਲੇ ਚੰਨਣ ਦਾ ਟੁਕੜਾ ਪਾਇਆ ਵਿੱਚ, ਭਾਈ ਗੁਰਦਾਸ ਕਹਿੰਦਾ ਪਾਣੀ ਸੋਚੀਂ ਪੈ ਗਿਆ ਭਈ ਜੇ ਅੱਜ ਮੈਂ ਚੰਨਣ ਨੂੰ ਨਾ ਡੋਬਿਆ, ਆਪਣੇ ਪੁੱਤ ਨੂੰ ਮੈਂ ਅੱਜ ਗਰਕ ਨਾ ਕੀਤਾ, ਤੇ ਸਾਰੇ ਲੰਡਨ ਵਿੱਚ ਹੋਏ ਹੋਏ ਹੋ ਜਾਣੀਆਂ, ਚੰਨਣ ਝੂਠਾ, ਚੰਨਣ ਬਨਾਵਟੀ, ਚੰਨਣ ਦਗੇਬਾਜ਼, ਚੰਨਣ ਧੋਖੇਬਾਜ਼। ਜੇ ਮੇਰਾ ਪੁੱਤ ਝੂਠਾ ਸਾਬਤ ਹੋ ਗਿਆ, ਇਹਦੇ ਕੋਲੇ ਫੂਕ ਦੇਣੇ ਨੇ ਲੋਕਾਂ, ਸੁਨਿਆਰਿਆਂ ਸਾੜ ਦੇਣੇ ਨੇ, ਲੁਹਾਰਾਂ ਜਲਾ ਦੇਣੇ ਨੇ, ਠਠਿਆਰਾਂ ਨੇ ਇਹਦਾ ਕੱਖ ਨਹੀਂ ਰਹਿਣ ਦੇਣਾ। ਜੇ ਕਿਤੇ ਗੈਸ ਪਲਾਂਟ ਵਾਲਿਆਂ ਦੇ ਕਾਬੂ ਆ ਗਏ, ਪਤਾ ਨਹੀਂ ਇਹਨਾਂ ਕੋਲਿਆਂ ਦੀ ਸੁਆਹ ਕਿਹੜੇ ਸੂਬੇ 'ਚ ਜਾ ਕੇ ਸੁੱਟ ਕੇ ਬਰਬਾਦ ਕਰ ਦੇਣ, ਮੇਰੇ ਪੁੱਤਰ ਦਾ ਨਿਰਾਦਰ ਬੜਾ ਹੋਵੇਗਾ। ਭਾਈ ਸਾਹਿਬ ਕਹਿੰਦੇ ਨੇ ਪਾਣੀ ਚੰਨਣ ਨੂੰ ਜਾਣ ਕੇ ਡੋਬਦਾ ਭਈ ਇਹਦੀ ਕੀਮਤ ਵੱਧ ਜਾਏ, ਇਹਦਾ ਦਰ ਵੱਧ ਜਾਏ, ਇਹਦੀ ਸ਼ਾਨ ਵੱਧ ਜਾਏ। ਭਾਈ ਸਾਹਿਬ ਕਹਿੰਦੇ ਨੇ ਮੇਰਾ ਗੁਰੂ ਪਾਣੀ ਵਰਗਾ। ਪਹਿਲੀ ਗੱਲ ਤੇ ਇਹ ਹੈ ਵੀ ਮੇਰਾ ਗੁਰੂ ਜਿਵੇਂ ਪਾਣੀ ਲੱਕੜੀ ਨੂੰ ਡੁੱਬਣ ਨਹੀਂ ਨਾ ਦਿੰਦਾ, ਏਦਾਂ ਸਿੱਖ ਨੂੰ ਗੁਰੂ ਡੁੱਬਣ ਹੀ ਨਹੀਂ ਦਿੰਦਾ, ਮਰਦਾਨੇ ਨੂੰ ਡੁੱਬਣ ਨਹੀਂ ਦਿੰਦਾ। ਜੇ ਸਿੱਖ ਬਣ ਗਿਆ ਕੰਬਲੀਆ ਤੇ ਸਰਕਾਰ ਨੇ ਡੁੱਬਣ ਨਹੀਂ ਦਿੱਤਾ। ਜੇ ਸਿੱਖ ਬਣ ਗਿਆ ਬਿਧੀ ਚੰਦ ਘੋੜੇ ਲੈ ਕੇ ਆਇਆ, ਛਾਲ ਮਾਰ ਦਿੱਤੀ ਹੈ, ਸਰਕਾਰ ਨੇ ਡੁੱਬਣ ਨਹੀਂ ਦਿੱਤਾ। ਜੇ ਭਾਈ ਜੇਠਾ ਪ੍ਰਾਣ ਸੰਗਲੀ ਪੋਥੀ ਲੈਣ ਵਾਸਤੇ ਸੰਗਲਾ ਦੀਪ ਗਿਆ, ਰਾਸਤ ਕਈ ਮੁਸੀਬਤਾਂ ਬਿਪਤਾ ਆਈਆਂ, ਪਰ ਸਿੱਖ ਨੂੰ ਡੁੱਬਣ ਨਹੀਂ ਦਿੱਤਾ। ਜਿਵੇਂ ਪਾਣੀ ਕਾਠ ਨੂੰ ਡੁੱਬਣ ਨਹੀਂ ਦਿੰਦਾ, ਏਦਾਂ ਗੁਰੂ ਆਪਣੇ ਲੜ ਲੱਗੇ ਸਿੱਖ ਨੂੰ ਡੁੱਬਣ ਨਹੀਂ ਦਿੰਦਾ। ਤੇ ਸਿੱਖ ਸਵਾਲ ਕਰਦਾ, ਅਸੀਂ ਵੀ ਕਰ ਸਕਦੇ ਹਾਂ ਭਈ ਆਪ ਲੋਕਾਂ ਦੇ ਲੱਖਾਂ ਪੁੱਤ ਬਚਾਉਣ ਵਾਲੇ ਨੇ, ਆਪਣੇ ਦੋ ਨੀਹਾਂ 'ਚ ਕਿਉਂ ਚੁਣਵਾ ਲਏ? ਲੋਕਾਂ ਦੇ ਲੱਖਾਂ ਪੁੱਤ ਬਚਾਉਣ ਵਾਲੇ ਨੇ, ਆਪਣੇ ਦੋ ਚਮਕੌਰ ਕਿਉਂ ਸ਼ਹੀਦ ਕਰਵਾ ਲਏ? ਭਾਈ ਗੁਰਦਾਸ ਦੀ ਫਿਲਾਸਫੀ ਨੂੰ ਟੱਚ ਕਰੋ ਕਿ ਅਗਰੇ ਡੋਬੇ ਜਾਣ ਕੇ, ਚਮਕੌਰ ਦੇ ਜੰਗ 'ਚ ਦੋ ਜਾਣ ਕੇ ਸ਼ਹੀਦ ਕਰਵਾਏ ਨੇ, ਪਰ ਮੇਰੇ ਚੰਨਣ ਦਾ ਮੁੱਲ ਵੱਧ ਜਾਏ, ਮੇਰੇ ਚੰਨਣ ਦਾ ਦਰ ਵੱਧ ਜਾਏ। ਦੋ ਨੀਹਾਂ 'ਚ ਜਾਣ ਕੇ ਚੁਣਵਾਏ ਨੇ, ਪਰ ਮੇਰੇ ਚੰਨਣ ਦਾ ਦਰ ਵੱਧ ਜਾਏ, ਮੇਰੇ ਚੰਨਣ ਦੀ ਇੱਜ਼ਤ ਵੱਧ ਜਾਏ। ਲੋਕੀ ਇਹ ਨਾ ਆਖਣ ਲੋਕਾਂ ਦੇ ਸ਼ਹੀਦ ਕਰਵਾ ਲਏ ਨੇ ਤੇ ਆਪਣੇ ਬਚਾ ਲਏ ਨੇ। ਇਹ ਹੈ ਗੁਰੂ ਨਾਨਕ ਨਿਰੰਕਾਰੀ ਸਾਹਿਬ ਸੱਚਾ ਪਾਤਸ਼ਾਹ, ਜਿਹਦਾ ਤੁਸੀਂ ਪਰਬ ਮਨਾ ਰਹੇ ਹੋ। ਜਿੰਨੇ ਗੁਰੂ ਕੇ ਸਿੱਖ ਬੈਠੇ ਹੋ ਗੁਰੂ ਕੇ ਦਰਬਾਰ 'ਚ, ਮੈਨੂੰ ਦੋ ਵਾਰਾਂ ਬਚਨ ਆਖ ਲੈਣ ਦਿਓ। ਅੱਜ ਕੱਲ੍ਹ ਤੇ ਰੌਲਾ ਹੀ ਹੱਕਾਂ ਦਾ। ਜਗਜੀਵਨ ਰਾਮ ਕਹਿੰਦਾ ਸਾਡੇ ਹੱਕ ਮਾਰੇ ਗਏ, ਚੰਦਰ ਸ਼ੇਖਰ ਕਹਿੰਦਾ ਸਾਡੇ ਹੱਕ ਮਾਰੇ ਗਏ, ਅਕਾਲੀ ਕਹਿੰਦੇ ਨੇ ਸਾਡੇ ਹੱਕ ਮਾਰੇ ਗਏ, ਜਨਤਾ ਪਾਰਟੀ ਕਹਿੰਦੀ ਅਸੀਂ ਬੜੇ ਬਚਨਬੱਧ ਹਾਂ, ਹਰੀਜਨ ਜਿਹੜੇ ਨੇ ਉਹ ਕਹਿੰਦੇ ਨੇ ਸਾਡੇ ਹੱਕ ਮਾਰੇ ਗਏ। ਤੇ ਮੈਂ ਦੋ ਵਾਰਾਂ ਆਖਣੀ ਹੁੰਦੀ ਹੈ ਤੂੰ ਤੁਸੀਂ ਮੇਰੇ ਨਾਲ ਹੀ ਲੱਗ ਪੈਂਦੇ ਹੋ, ਮੇਰਾ ਹੱਕ ਹੀ ਖੋਇਆ ਜਾਂਦਾ। ਮੈਂ ਹੁਣ ਕਿੱਥੇ ਜਾਵਾਂ, ਮੈਂ ਕਿਹਨੂੰ ਆਖਾਂ? ਮੈਂ ਤੇ ਤੁਹਾਡੇ ਅੱਗੇ ਹੀ ਅਪੀਲ ਕਰਨੀ ਆ ਵੀ ਮੈਨੂੰ ਦੋ ਵਾਰਾਂ ਆਖ ਲੈਣ ਦਿਓ ਤੇ ਫੇਰ ਆਖਿਓ ਪ੍ਰਗਟੇ ਨਾਨਕ ਰਾਏ ਪਿਆਰੇ, ਪ੍ਰਗਟੇ ਨਾਨਕ ਰਾਏ, ਪ੍ਰਗਟੇ ਨਾਨਕ ਰਾਏ ਪਿਆਰੇ, ਪ੍ਰਗਟੇ ਨਾਨਕ ਰਾਏ, ਪ੍ਰਗਟੇ ਨਾਨਕ। ਹਾਂ।